ਛੇ ਗੁਰੂ ਸਾਹਿਬਾਨਾਂ ਦੀ ਬਾਣੀ ਹੈ, ਗਿਆਰਾਂ ਭੱਟਾਂ ਦੀ ਬਾਣੀ ਹੈ ਔਰ ਚਾਰ ਗੁਰਸਿੱਖਾਂ ਦੀ ਬਾਣੀ ਹੈ। ਔਰ ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਜਦੋਂ ਪੜ੍ਹੋਗੇ, ਇੱਕ ਬੇਨਤੀ ਮੈਂ ਜ਼ਰੂਰ ਕਰਾਂਗਾ, ਸਹਿਜ ਪਾਠ ਕਰਨਾ ਸ਼ੁਰੂ ਕਰੋ, ਤੁਹਾਨੂੰ ਬਹੁਤ ਕੁਝ ਮਿਲੇਗਾ। ਜਦੋਂ ਬਾਣੀ ਦਾ ਸਹਿਜ ਪਾਠ ਕਰੋਗੇ, ਐਸਾ ਕੋਈ ਸਵਾਲ ਨਹੀਂ ਹੋਏਗਾ ਤੁਹਾਡਾ ਜਿਸ ਸਵਾਲ ਦਾ ਜਵਾਬ ਨਾ ਮਿਲੇ ਤੁਹਾਨੂੰ ਗੁਰੂ ਗ੍ਰੰਥ ਸਾਹਿਬ 'ਚ। ਭਗਤ ਨਾਮਦੇਵ ਸਾਹਿਬ ਦੀ ਬਾਣੀ ਪੜ੍ਹੋ ਔਰ ਵਾਹ ਐਗਜ਼ਾਮਪਲ ਦੇ ਕੇ, ਜਿਹੜੇ ਤਰਕ ਦੇ ਕੇ ਉਹਨਾਂ ਨੇ ਰੱਬ ਦੀ ਬਾਣੀ ਦੀਆਂ ਉਦਾਹਰਨਾਂ ਦਿੱਤੀਆਂ ਨੇ ਬਾਣੀ ਵਿੱਚ, ਤਰਕ ਦੇ ਦੇ ਕੇ ਸਮਝਾਇਆ, ਕਿਰਤ ਕਰਮ ਕਰਦਿਆਂ ਪਰਿਵਾਰ ਵਿੱਚ ਰਹਿੰਦਿਆਂ ਰੱਬ ਪਾਇਆ ਜਾ ਸਕਦਾ ਹੈ। ਸੱਜਣਾ, ਹੱਥਾਂ ਨਾਲ ਦੁਨੀਆ ਦੀ ਕਾਰ ਕਰ, ਚਿੱਤ ਕਰਤਾਰ ਵਿੱਚ ਜੋੜ। ਇਹ ਚੀਜ਼ ਉਹਨਾਂ ਨੇ ਤਰਕ ਦੇ ਕੇ, ਉਦਾਹਰਨਾਂ ਦੇ ਕੇ ਕਿਹਾ। ਹੁਣ ਸੁਣਿਓ, ਬਾਣੀ ਵਿੱਚੋਂ ਮੈਂ ਬਚਨ ਕਹਿਣਾ। ਸ਼ਾਇਦ ਮੈਂ ਪਿਛਲੀ ਵਾਰ ਵੀ ਇਹ ਬੇਨਤੀ ਕੀਤੀ ਸੀ, ਉਹਨਾਂ ਦੇ ਖਾਸ ਮਿੱਤਰ ਨੇ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਹੈ, ਬਾਬਾ ਤਰਲੋਚਨ ਜੀ। ਭਗਤ ਤਰਲੋਚਨ ਜੀ ਨੇ ਸ਼ੱਕ ਕੀਤਾ ਨਾਮਦੇਵ ਉੱਤੇ। ਕਾਹਦਾ? ਇਹ ਗੱਲ ਕਹਿ ਕੇ ਕਿ ਨਾਮਦੇਵ ਤੂੰ ਸਾਰਾ ਦਿਨ ਤੇ ਕੱਪੜੇ ਸਿਉਂਦਾ ਜਾਂ ਕੱਪੜੇ ਰੰਗਦਾ, ਨਾਮ ਕਦੋਂ ਜਪਦਾ ਬਈ? ਵਾਰ-ਵਾਰ ਕਹਿੰਦੇ ਮੈਨੂੰ ਰੱਬ ਦੇ ਦਰਸ਼ਨ ਹੋਏ, ਰੱਬ ਦੇ ਦਰਸ਼ਨ ਹੋਏ, ਤੂੰ ਮੇਰੇ ਨਾਲੋਂ ਵੱਧ ਨਾਮ ਨਹੀਂ ਜਪਦਾ। ਜਿੰਨਾ ਚਿਰ ਮੈਂ ਵਹਿਨਾ ਉਨਾ ਚਿਰ ਤੂੰ ਵਹਿਨਾ, ਤੂੰ ਤਾਂ ਸਾਰਾ ਦਿਨ ਕੱਪੜਾ ਸਿਉਂਦਾ ਰਹਿੰਦਾ, ਮੈਂ ਤੇਰੇ ਕੋਲ ਆ ਕੇ ਹੱਟ ਦੁਕਾਨ ਤੇ ਬਹਿਨਾ, ਮੈਂ ਤਾਂ ਕੰਮ ਛੱਡ ਕੇ ਤੇਰੇ ਕੋਲ ਆਉਣਾ। ਨਾਮਦੇਵ ਤੂੰ ਤਾਂ ਕੰਮ ਵੀ ਨਹੀਂ ਛੱਡਦਾ, ਤੈਨੂੰ ਕਿਵੇਂ ਰੱਬ ਮਿਲ ਗਿਆ, ਤੈਨੂੰ ਕਿਵੇਂ ਦਰਸ਼ਨ ਹੋ ਗਏ? ਇੱਥੋਂ ਤੱਕ ਕਿਹਾ ਕਿ ਨਾਮਾ ਮਾਇਆ ਮੋਹਿਆ। ਕਹਿੰਦੇ ਤੂੰ ਤਾਂ ਕਿਰਤ ਕਰਮ ਵਿੱਚ ਫਸਿਆ ਹੋਇਆ, ਮਾਇਆ ਵਿੱਚ ਮੋਹਿਆ ਹੋਇਆ ਨਾਮਦੇਵ। ਨਾਮਾ ਮਾਇਆ ਮੋਹਿਆ ਕਹਿ ਤਿਲੋਚਨ ਮੀਤ, ਕਾਹੇ ਛਿਪੋ ਛਾਇਲੈ ਨਾਮ ਨਾ ਲਾਵੋ ਚੀਤ। ਛਾਇਲਾ ਦਾ ਅਰਥ ਹੁੰਦਾ ਜਿਹੜੇ ਕੱਪੜੇ ਨੂੰ ਪਾਹ ਚਾੜ੍ਹੀ ਦੀ ਜਦੋਂ ਰੰਗ ਕਰੀ। ਨਾਮਾ ਮਾਇਆ ਮੋਹਿਆ ਕਹਿ ਤਿਲੋਚਨ ਮੀਤ, ਕਾਹੇ ਛਿਪੋ ਛਾਇਲੈ ਰਾਮ ਨਾ ਲਾਵੋ ਚੀਤ। ਹੁਣ ਜਵਾਬ ਸੁਣਿਓ, ਕਹਿੰਦੇ ਨਾਮਾ ਕਹੈ ਤਿਲੋਚਨਾ ਮੁਖ ਤੇ ਰਾਮ ਸਮਾਲ, ਹੱਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਕਹਿੰਦੇ ਤਰਲੋਚਨ, ਪਹਿਲੀ ਗੱਲ ਤਾਂ ਮੁਖ ਤੋਂ ਰਾਮ ਸੰਭਾਲ, ਰਸਨਾ ਤੋਂ waheguru ਰੱਬ ਦਾ ਨਾਮ, ਹਰੀ ਦਾ ਨਾਮ ਕਹਿਣਾ ਪਏਗਾ। ਵਕਤ ਆਏਗਾ ਜਪਦਿਆਂ ਜਪਦਿਆਂ ਰਸਨਾ ਨਾਲ ਜਪਣ ਵਾਲਾ ਚਿੱਤ ਕਰਕੇ ਅਰਾਧਣ ਲੱਗ ਪੈਂਦਾ, ਉਹਦੇ ਹੱਥ ਪੈਰ ਕੰਮਕਾਰ ਵਿੱਚ ਹੋਣ, ਪਰ ਉਹਦੇ ਚਿੱਤ ਵਿੱਚ ਰੱਬ ਦੇ ਨਾਮ ਦਾ ਸਿਮਰਨ ਚੱਲਦਾ ਹੈ। ਤਰਲੋਚਨ, ਏਦਾਂ ਵੀ ਸਿਮਰਨ ਕੀਤਾ ਜਾ ਸਕਦਾ ਹੈ ਕਿ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਸਾਧ ਸੰਗਤ, ਤੁਹਾਡਾ ਇੱਕ ਤਜਰਬਾ ਰਹੇਗਾ। ਜੇ ਤੁਸੀਂ ਕਹੋਗੇ ਇਦਾਂ ਅਭਿਆਸ ਹੋ ਸਕਦਾ ਹੈ, ਕੋਈ ਗੱਲਾਂ ਬਾਤਾਂ ਕਰਦੇ ਆ, ਘਰ ਦੇ ਕੰਮਕਾਰ ਕਰਦੇ ਆ, waheguru ਦਾ ਸਿਮਰਨ ਕਿਵੇਂ ਕਰ ਸਕਦਾ ਹੈ? ਇਦਾਂ ਹੋ ਸਕਦਾ ਹੈ? ਇਹ ਤੁਹਾਡੀ ਜ਼ਿੰਦਗੀ ਦਾ ਇੱਕ ਤਜਰਬਾ ਰਹੇਗਾ। ਜਦੋਂ ਤੁਸੀਂ ਗੱਡੀ ਚਲਾਉਣੀ ਸਿੱਖੋਗੇ, ਉਦੋਂ ਕਿੰਨੀ ਵਾਰ ਭੁਲੇਖਾ ਪੈਂਦਾ, ਜਿਹੜਾ ਪੈਰ ਬ੍ਰੇਕ ਤੇ ਰੱਖਣਾ ਹੁੰਦਾ ਉਹ ਰੇਸ ਤੇ ਰੱਖ ਹੋ ਜਾਂਦਾ ਕਈ ਵਾਰ। ਗੇਅਰ ਪਾਉਣਾ ਹੁੰਦਾ, ਕਈ ਵਾਰ ਗੇਅਰ ਵੱਲ ਵੇਖਣ ਲੱਗ ਪੈਂਦੇ, ਹਾਲਾਂਕਿ ਉੱਧਰ ਵੇਖਣ ਦੀ ਲੋੜ ਨਹੀਂ ਹੈ, ਪਰ ਉਹਨੇ ਗੇਅਰ ਦੂਜਾ ਜਾਂ ਤੀਜਾ ਪਾਉਣਾ, ਗੇਅਰ ਵੱਲ ਵੇਖਣ ਲੱਗ ਪੈਂਦਾ, ਕਿਉਂਕਿ ਅਜੇ ਉਹਨੇ ਸ਼ੁਰੂਆਤ ਕੀਤੀ ਹੈ। ਉਹਦਾ ਪੈਰ ਅੱਗੇ ਪਿੱਛੇ ਹੁੰਦਾ ਹੈ, ਉਹਦੇ ਹੱਥ ਨਾਲ ਗੇਅਰ ਅੱਗੇ ਪਿੱਛੇ, ਉਹਨੇ ਬੈਕ ਗੇਅਰ ਪਾ ਦਿੰਦਾ, ਅੱਗੇ ਤੋਰਨਾ ਹੁੰਦਾ। ਪਰ ਸਾਧ ਸੰਗਤ, ਜਦੋਂ ਸੈਂਕੜੇ ਮੀਲ ਡਰਾਈਵ ਕੋਈ ਬੰਦਾ ਕਰ ਲੈਂਦਾ, ਫਿਰ ਤੁਸੀਂ ਵੇਖੋਗੇ ਉਹ ਗੱਡੀ ਵੀ ਚਲਾਈ ਜਾਂਦਾ, ਲੋਕਾਂ ਨਾਲ ਫੋਨ ਤੇ ਗੱਲਾਂ ਵੀ ਕਰੀ ਜਾਂਦਾ। ਸੈਂਕੜੇ ਮੀਲ ਉਹ ਡਰਾਈਵ ਕਰਕੇ ਆਪਣੇ ਘਰ ਪਹੁੰਚ ਜਾਂਦਾ, ਫੋਨ ਤੇ ਗੱਲਾਂ ਕਰਦਿਆਂ ਕਰਦਿਆਂ ਆਪਣੇ ਘਰ ਪਹੁੰਚ ਜਾਏਗਾ। ਨਾ ਉਹਨੂੰ ਗੇਅਰ ਦਾ ਭੁਲੇਖਾ ਪੈਂਦਾ, ਨਾ ਉਹਨੂੰ ਬ੍ਰੇਕ ਦਾ ਭੁਲੇਖਾ ਪੈਂਦਾ, ਨਾ ਉਹਨੂੰ ਰੇਸ ਦਾ ਭੁਲੇਖਾ ਪੈਂਦਾ। ਕਿਉਂ? ਉਹਦੇ ਚਿੱਤ ਵਿੱਚ ਵਸ ਗਈ ਡਰਾਈਵ। ਉਹ ਹੱਥਾਂ ਪੈਰਾਂ ਦੀਆਂ ਚੀਜ਼ਾਂ ਉਹਦੇ ਚਿੱਤ 'ਚ ਵਸ ਗਈ। ਹੁਣ ਉਹ ਸੋਚ ਕੇ ਗੇਅਰ ਨਹੀਂ ਪਾਉਂਦਾ, ਹੁਣ ਉਹਨੂੰ ਅੱਖਾਂ ਨਾਲ ਵੇਖ ਕੇ ਰੇਸ ਬ੍ਰੇਕ ਕਲੱਚ ਤੇ ਪੈਰ ਨਹੀਂ ਰੱਖਣਾ ਪੈਂਦਾ, ਉਹਦੀ ਸੁਰਤੀ ਵਿੱਚ ਉਹ ਚੀਜ਼ ਵਸ ਗਈ। ਜਿਹੜੀ ਚੀਜ਼ ਸੁਰਤ ਵਿੱਚ ਵਸ ਜਾਏ ਸਾਧ ਸੰਗਤ, ਉਹ ਸੁੱਤੇ ਸਿੱਧ ਹੋਣ ਲੱਗ ਪੈਂਦੀ ਹੈ। ਏਦਾਂ ਪਹਿਲਾਂ ਰਸਨਾ ਨਾਲ ਜਪਣਾ ਪੈਂਦਾ, ਫਿਰ ਚਿੱਤ ਵਿੱਚ ਵਸ ਜਾਂਦਾ। ਜਿਹੜੀ ਚੀਜ਼ ਚਿੱਤ ਵਿੱਚ ਵਸ ਜਾਏ ਉਹ ਸੁੱਤੇ ਸਿੱਧ ਹੋਣ ਲੱਗ ਜਾਏ। ਨਾਮਾ ਕਹੈ ਤਿਲੋਚਨਾ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਤੇ ਤਰਲੋਚਨ ਨੇ ਕਿਹਾ ਮੈਂ ਨਹੀਂ ਮੰਨਦਾ, ਤਰਕ ਦੇ ਕੋਈ ਕੋਈ ਐਗਜ਼ਾਮਪਲ ਉਦਾਹਰਨ ਦਿਓ। ਅੱਜ ਵੀ ਪੜ੍ਹਿਆ ਲਿਖਿਆ ਜ਼ਮਾਨਾ ਹੈ, ਹਰ ਬੰਦਾ ਕਹਿੰਦਾ ਉਦਾਹਰਨ ਦਿਓ ਭਾਈ ਸਾਹਿਬ, ਐਦਾਂ ਥੋੜੀ ਕੋਈ ਉਦਾਹਰਨ ਦੱਸੋ ਕਿੱਥੇ ਹੋਇਆ। ਫਿਰ ਬਾਬਾ ਨਾਮਦੇਵ ਸਾਹਿਬ ਨੇ ਤਰਕ ਦੇਣ ਲੱਗਿਆਂ ਇੱਕੋ ਹੀ ਸ਼ਬਦ ਵਿੱਚ ਕਈ ਉਦਾਹਰਨਾਂ ਦੇ ਕੇ ਹੱਦ ਮੁਕਾ ਕੇ ਰੱਖ ਦਿੱਤੀ। ਕਹਿੰਦੇ ਤਰਲੋਚਨ ਸੁਣ ਬਈ, ਆਕਾਸ਼ ਵਿੱਚ ਬੱਚੇ ਪਤੰਗ ਉਡਾਉਂਦੇ ਨੇ, ਇੱਕ ਬੱਚੇ ਦੇ ਹੱਥ ਵਿੱਚ ਡੋਰ ਹੈ, ਆਕਾਸ਼ ਵਿੱਚ ਗੁੱਡੀ ਪਤੰਗ ਉੱਡ ਰਿਹਾ ਹੈ। ਕਹਿੰਦਾ ਉਹ ਨਾਲ ਦਿਆਂ ਨਾਲ ਕਹਿੰਦੇ ਗੱਲਾਂ ਵੀ ਕਰਦਾ ਹੈ, ਪਰ ਉਹਦਾ ਧਿਆਨ ਪਤੰਗ ਦੀ ਡੋਰ ਵਿੱਚ ਹੁੰਦਾ, ਕਿਤੇ ਪਤੰਗ ਇੱਧਰ ਉੱਧਰ ਨਾ ਫਸ ਜਾਏ। ਨਾਲ ਦਿਆਂ ਨਾਲ ਗੱਲਾਂ ਵੀ ਕਰਦਾ, ਪਰ ਉਹਦਾ ਧਿਆਨ ਬੱਚੇ ਦਾ ਪਤੰਗ ਵਿੱਚ ਹੁੰਦਾ। ਜੇ ਉਹਦਾ ਧਿਆਨ ਉਹਦੀ ਸੁਰਤੀ ਪਤੰਗ ਵਿੱਚ, ਤੇ ਨਾਲ ਦਿਆਂ ਨਾਲ ਗੱਲਾਂ ਹੋ ਸਕਦੀਆਂ ਨੇ। ਹੱਥਾਂ ਪੈਰਾਂ ਨਾਲ ਕੰਮ ਕਰਦਿਆਂ ਧਿਆਨ ਰੱਬ ਵਿੱਚ ਕਿਉਂ ਨਹੀਂ ਹੋ ਸਕਦਾ? ਆਖੋ ਸਤਨਾਮ ਸ੍ਰੀ ਵਾਹਿਗੁਰੂ। ਫਿਰ ਉਦਾਹਰਨ ਦਿੱਤੀ, ਕਹਿੰਦੇ ਕੁਝ ਬੀਬੀਆਂ ਇਕੱਠੀਆਂ ਹੋ ਕੇ ਖੂਹ ਤੇ ਪਾਣੀ ਲੈਣ ਜਾਂਦੀਆਂ। ਤਰਲੋਚਨ ਕਹਿੰਦੇ ਹਾਂ ਜਾਂਦੀਆਂ ਨੇ। ਘੜੇ ਪਾਣੀ ਦੇ ਭਰ ਕੇ ਸਿਰ ਤੇ ਰੱਖ ਲੈਂਦੀਆਂ ਨੇ, ਹਾਂ ਰੱਖ ਲੈਂਦੀਆਂ ਨੇ। ਪੰਜ ਸੱਤ ਬੀਬੀਆਂ ਇਕੱਠੀਆਂ ਸਿਰ ਤੇ ਘੜੇ ਰੱਖੇ ਹੋਏ ਨੇ, ਤੁਰੀਆਂ ਆਉਂਦੀਆਂ, ਆਪਸ ਵਿੱਚ ਗੱਲਾਂ ਵੀ ਕਰਦੀਆਂ ਨੇ, ਪਰ ਸਿਰ ਤੋਂ ਘੜਾ ਨਹੀਂ ਡਿੱਗਣ ਦਿੰਦੀਆਂ। ਹੱਥ ਛੱਡ ਕੇ ਵੀ ਘੜਾ ਟਿਕਾ ਕੇ ਬੀਬੀਆਂ ਤੁਰ ਲੈਂਦੀਆਂ ਨੇ। ਘੜਾ ਪਤਾ ਕਿਉਂ ਨਹੀਂ ਡਿੱਗਦਾ? ਕਿਉਂਕਿ ਚਿੱਤ ਘੜੇ ਵਿੱਚ ਹੈ। ਜਿਹਦਾ ਧਿਆਨ ਘੜੇ ਵਿੱਚ ਹੋਵੇ ਉਹ ਘੜਾ ਡੋਲਦਾ ਨਹੀਂ। ਕਹਿੰਦੇ ਐਦਾਂ ਬਾਹਰੀ ਤੌਰ ਤੇ ਗੱਲਾਂ ਬਾਤਾਂ ਕਰਦਿਆਂ ਵੀ ਸਿਮਰਨ ਕੀਤਾ ਜਾ ਸਕਦਾ ਹੈ, ਗੱਲਾਂ ਬਾਤਾਂ ਕਰਦਿਆਂ ਵੀ ਨਾਮ ਜਪਿਆ ਜਾ ਸਕਦਾ ਹੈ। ਇਹ ਸ਼ਬਦ ਰਾਮਕਲੀ ਰਾਗ ਵਿੱਚ ਆਏਗਾ ਜਦੋਂ ਤੁਸੀਂ ਪੜ੍ਹੋਗੇ। ਆ ਨੀਲੇ ਕਾਗਦ ਕਾਟੀਲੇ ਗੁੱਡੀ ਆਕਾਸ਼ ਮਧੇ ਭਰਮੀਅਲੇ, ਪੰਚ ਜਨਾਂ ਸਿਉ ਬਾਤ ਬਤੌਆ ਚੀਤ ਸੋ ਡੋਰੀ ਰਾਖੀਅਲੇ। ਆ ਨੀਲੇ ਕੁੰਭ ਭਰਾਈਲੇ ਉਦਕ ਰਾਜ ਕੁਆਰ ਪਰੰਦਰੀਏ, ਹਸਤ ਬਿਨੋਦ ਵਿਚਾਰ ਕਰਤੀ ਹੈ ਚੀਤ ਸੋ ਗਾਗਰ ਰਾਖੀਅਲੇ। ਤੇ ਰਹਾਉ ਵਾਲੀ ਪੰਕਤੀ ਮਨ ਰਾਮ ਨਾਮਾ ਬੇਦੀਅਲੇ, ਜੈਸੇ ਕਨਕ ਕਲਾ ਚਿੱਤ ਮਾਂਡੀਅਲੇ। ਐਦਾਂ ਰੱਬ ਦੇ ਨਾਮ ਨਾਲ ਚਿੱਤ ਜੋੜ, ਜਿਵੇਂ ਇੱਕ ਸੁਨਿਆਰ ਗਹਿਣਾ ਬਣਾਉਂਦਿਆਂ ਸਾਹਮਣੇ ਵਾਲੇ ਨਾਲ ਗੱਲਾਂ ਵੀ ਕਰਦਾ, ਪਰ ਉਹਦਾ ਚਿੱਤ ਗਹਿਣੇ ਵਿੱਚ ਹੁੰਦਾ। ਭਲਿਆ ਸੰਸਾਰ ਦਾ ਕਿਰਤ ਕਰਮ ਕਰਦਿਆਂ ਤੂੰ ਚਿੱਤ ਜੋੜ। ਸਤਨਾਮ ਸ੍ਰੀ ਵਾਹਿਗੁਰੂ। ਪਹਿਲਾਂ ਰਸਨਾ ਤੋਂ ਜਪਣਾ ਸ਼ੁਰੂ ਕਰੋ। ਕੱਲ ਸਵੇਰੇ ਜਿਹੜਾ ਮਹੀਨਾ ਸ਼ੁਰੂ ਹੋਣਾ ਹੈ, ਉਹਦੀ ਪਹਿਲੀ ਪੰਕਤੀ ਵਿੱਚ ਹੀ ਇਹ ਪੰਕਤੀ ਆਉਣੀ ਹੈ, ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਉਹ ਤੋਂ ਅਗਲੀ ਪੰਕਤੀ ਹਰ ਕਾ ਨਾਮ ਧਿਆਏ। ਪਹਿਲਾਂ ਰੱਬ ਦਾ ਨਾਮ ਧਿਆਣਾ ਸ਼ੁਰੂ ਸ਼ੁਰੂ ਕਰ। ਜੀਭਾਂ ਨਾਲ ਧਿਆਉਂਦਿਆਂ ਧਿਆਉਂਦਿਆਂ ਕੰਨ ਸੁਣਨ ਲੱਗ ਜਾਣ, ਸੁਰਤੀ। ਹਰ ਕਾ ਨਾਮ ਧਿਆਏ ਸੁਣ, ਜਿਹੜੀ ਚੀਜ਼ ਸੁਣੀ ਜਾਵੇ ਉਹ ਚਿੱਤ ਵਿੱਚ ਜਮ੍ਹਾਂ ਹੋ ਜਾਂਦੀ ਹੈ।
ਕੌਨਸ਼ੀਅਸ ਮਾਈਂਡ ਨਾਲ ਜਿਹੜੀ ਚੀਜ਼ ਚੇਤੇ ਕੀਤੀ ਜਾਂਦੀ, ਉਹ ਸਬ ਕੌਨਸ਼ੀਅਸ ਮਾਈਂਡ ਵਿੱਚ ਟਿਕ ਜਾਂਦੀ। ਜਿਹੜੀ ਗੱਲ ਸੁਣੀ ਹੈ, ਉਹ ਤੁਹਾਨੂੰ ਯਾਦ ਹੋ ਜਾਏਗੀ, ਤੁਸੀਂ ਘਰ ਜਾ ਕੇ ਵੀ ਸੁਣਾ ਸਕੋਗੇ। ਜਿਹੜੀ ਕੰਨਾਂ ਨੇ ਸੁਣਿਆ ਨਹੀਂ, ਉਹ ਯਾਦ ਹੀ ਨਹੀਂ ਹੋਣਾ। ਏਦਾਂ waheguru ਦਾ ਨਾਮ, ਹਰ ਕਾ ਨਾਮ ਧਿਆਏ ਸੁਣ, ਉਸ ਤੋਂ ਬਾਅਦ ਕੀ ਕਰ? ਸਭਨਾਂ ਨੂੰ ਕਰ ਦਾਨ। ਜਿਹੜੀ ਚੀਜ਼ ਕਿਸੇ ਕੋਲ ਹੋਵੇ, ਉਹ ਦਾਨ ਕਰ ਸਕਦਾ। ਜੇ ਤੁਸੀਂ ਨਾਮ ਜਪ ਕੇ ਸੁਣੋਗੇ, ਉਹ ਚਿੱਤ ਵਿੱਚ ਜਮ੍ਹਾਂ ਹੋਣ ਲੱਗ ਜਾਏਗਾ, ਦੂਜਿਆਂ ਨੂੰ ਵੀ ਜਪਾਇਆ ਜਾ ਸਕਦਾ। ਫਿਰ ਤੂੰ ਦੂਜਿਆਂ ਨੂੰ ਵੀ waheguru ਦਾ ਦਾਨ ਦੇ ਸਕਦਾ। ਇਸ ਲਈ ਹਰ ਕਾ ਨਾਮ ਧਿਆਏ ਸੁਣ, ਸਭਨਾਂ ਨੂੰ ਕਰ ਦਾਨ। ਪਰ ਉਸ ਤੋਂ ਪਹਿਲਾਂ ਸਭ ਤੋਂ ਵੱਡਾ ਤੀਰਥ ਇਸ਼ਨਾਨ ਕੀ ਹੈ? ਮਾਘ ਮੱਜਨ ਸੰਗ ਸਾਧੂਆਂ, ਸਾਧੂਆਂ ਦੀ ਸੰਗਤ ਕਰ, ਜਿਨ੍ਹਾਂ ਨੇ ਨਾਮ ਜਪ ਕੇ ਆਪਣੇ ਸਰੀਰ ਦੇ ਅੰਦਰ ਸਾਧ ਲਏ ਨੇ। ਸਾਧੂ ਕੌਣ ਹੈ? ਨੌ ਦਰਵਾਜ਼ੇ ਸਾਧ ਸਾਧ ਸਦਾਇਆ। ਜਿਹਨੇ ਆਪਣੇ ਨੌ ਦਰਵਾਜ਼ੇ ਸਾਧ ਲਏ, ਭਾਈ ਉਹ ਸਾਧ ਹੋ ਗਿਆ। ਪਰ ਉਹ ਨੌ ਦਰਵਾਜ਼ੇ ਕਦੋਂ ਸਾਧੇ ਜਾਣਗੇ? ਜਦੋਂ ਹਰ ਕਾ ਨਾਮ ਧਿਆਏ ਸੁਣ, ਨਾਲ ਦੀ ਨਾਲ waheguru ਜਪੇ, ਨਾਲ ਦੀ ਨਾਲ ਸੁਣੇ। ਇੱਕ ਬੇਨਤੀ ਮੈਂ ਤੁਹਾਨੂੰ ਕਰਾਂਗਾ, ਮਾਘ ਦਾ ਪੂਰਾ ਹੀ ਮਹੀਨਾ ਜੇ ਸਾਧ ਸੰਗ ਕਰਕੇ ਨਾਮ ਜਪ ਕੇ ਪਵਿੱਤਰ ਹੋਣਾ, ਮਾਘ ਸੁੱਚੇ ਸੇ ਕੰਢੀਐ ਜਿਨ ਗੁਰ ਪੂਰਾ ਮਿਹਰਬਾਨ। ਤਾਂ ਸਾਧ ਸੰਗਤ ਆਪੋ ਆਪਣੇ ਘਰਾਂ ਵਿੱਚ ਨਾਮ ਜਪਣਾ ਸ਼ੁਰੂ ਕਰੋ। ਰੋਜ਼ ਪੰਜ ਮਿੰਟ ਸਵੇਰੇ ਉੱਠਦਿਆਂ ਸਾਰ, ਜਦੋਂ ਨੀਂਦ ਚੋਂ ਜਾਗ ਖੁੱਲੇ, ਆ ਪੂਰਾ ਮਾਘ ਦਾ ਮਹੀਨਾ ਪੰਜ ਮਿੰਟ ਜਪ ਕੇ ਵੇਖ ਲਓ, ਪੰਜ ਚਾਰ ਮਿੰਟ ਹੀ। ਜਦੋਂ ਨੀਂਦ ਚੋਂ ਜਾਗ ਖੁੱਲੇ, ਆਪਣੇ ਬਿਸਤਰੇ ਤੇ ਬਹਿ ਕੇ, ਬੈੱਡ ਤੇ ਬਹਿ ਕੇ ਦੋ ਚਾਰ ਮਿੰਟ ਧਿਆਓ ਵੀ ਤੇ ਸੁਣੋ ਵੀ, waheguru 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 waheguru. ਹਰ ਕਾ ਨਾਮ ਧਿਆਏ ਤੇ ਨਾਲ ਕੀ ਕਰਨਾ? ਸੁਣ। ਹਰ ਕਾ ਨਾਮ ਧਿਆਏ ਸੁਣ, ਸਭਨਾਂ ਨੂੰ ਕਰ ਦਾਨ। ਰੋਜ਼ ਸਵੇਰੇ ਉੱਠ ਕੇ ਪੰਜ ਚਾਰ ਮਿੰਟ ਧਿਆ ਕੇ ਸੁਣੋ, ਤੁਹਾਡੇ ਚਿੱਤ ਵਿੱਚ ਵਸਣ ਲੱਗ ਜਾਏਗਾ। ਬੜੀ ਕਮਾਲ ਦੀ ਗੱਲ ਹੈ। ਥੋੜੇ ਦਿਨਾਂ ਬਾਅਦ ਇੱਕ ਚੀਜ਼ ਤੁਹਾਨੂੰ ਮਹਿਸੂਸ ਹੋਏਗੀ, ਤੁਸੀਂ ਨਾਮ ਜਪ ਕੇ ਉੱਠ ਵੀ ਖੜੇ ਬੈੱਡ ਤੋਂ, ਵਾਸ਼ਰੂਮ ਵੀ ਚਲੇ ਗਏ, ਬਰੱਸ਼ ਵੀ ਕਰਨ ਲੱਗ ਪਏ, ਪਰ ਤੁਹਾਡੀ ਸੁਰਤੀ ਵਿੱਚ ਚੱਲੀ ਜਾਣਾ waheguru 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 waheguru. ਥੋੜੇ ਦਿਨਾਂ ਬਾਅਦ ਇਹ ਚੀਜ਼ ਹੋਣ ਲੱਗ ਪੈਣੀ। ਨਹੀਂ ਤਾਂ ਜੋ ਸਵੇਰੇ ਉੱਠਦਿਆਂ ਸਾਰ ਯਾਦ ਕਰ ਲਿਆ ਨਾ, ਇਸ਼ਨਾਨ ਕਰਦਿਆਂ ਵੀ ਉਹੀ ਗੱਲਾਂ ਯਾਦ ਆਈ ਜਾਂਦੀਆਂ। ਸਰੀਰ ਇਸ਼ਨਾਨ ਕਰ ਰਿਹਾ, ਗਾਲਾਂ ਕਿਸੇ ਹੋਰ ਨੂੰ ਕੱਢ ਰਿਹਾ, ਉਹਨੂੰ ਵੀ ਆਹ ਕਹਿਣਾ, ਉਹਨੂੰ ਵੀ ਆਹ ਕਹਿਣਾ, ਸਾਰੇ ਦਿਨ ਦੇ ਕੰਮ, ਸਵੇਰੇ ਸਾਜਰੇ ਸਿਰ ਤੇ ਭਾਰ ਚੁੱਕ ਲਿਆ। ਸਾਧ ਸੰਗਤ, ਇਸੇ ਲਈ ਪਾਤਸ਼ਾਹ ਕਹਿੰਦੇ ਭਾਈ ਉੱਠਦਿਆਂ ਸਾਰ ਪਹਿਲਾਂ ਜਪ ਸਤਨਾਮ ਸ੍ਰੀ waheguru. ਐਵਰੀ ਡੇ ਤੇਰਾ ਫਰਸਟ ਵਰਕ ਇਹ ਹੋਣਾ ਚਾਹੀਦਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੇ। ਇਹਨੂੰ ਰੋਜ਼ ਮਹਾਰਾਜ ਕਹਿੰਦੇ ਕਦੋਂ ਜਪਣਾ? ਭਲਕੇ ਉੱਠ ਕੇ। ਜਦੋਂ ਸਵੇਰੇ ਦਿਨ ਚੜ੍ਹੇ ਚਾਲੰਗੇ ਉੱਠ ਨਾਮ ਜਪ। ਜਦੋਂ ਰਵਾਲਾ ਜਿਹਾ ਸ਼ੁਰੂ ਹੁੰਦਾ, ਪੰਛੀ ਬੋਲਣੇ ਸ਼ੁਰੂ ਹੁੰਦੇ ਨੇ, ਤੇਰੀ ਨੀਂਦ ਚੋਂ ਜਾਗ ਖੁੱਲਦੀ ਹੈ, ਉਦੋਂ ਹੀ ਕਹਿ ਲਿਆ ਕਰ ਭਲਿਆ ਸਤਨਾਮ ਸ੍ਰੀ waheguru, ਜਪਣਾ ਸ਼ੁਰੂ ਕਰ। ਇੱਕ ਵਾਰ ਆਖੋ ਸਤਨਾਮ ਸ੍ਰੀ, ਫਿਰ ਆਖੋ ਸਤਨਾਮ ਸ੍ਰੀ। ਬਾਬਾ ਨਾਮਦੇਵ ਸਾਹਿਬ ਨੇ ਇੰਨੀਆਂ ਉਦਾਹਰਨਾਂ ਦਿੱਤੀਆਂ। ਫਿਰ ਕਹਿੰਦੇ ਤਰਲੋਚਨ ਸੁਣ, ਸੁਨਿਆਰ ਗਹਿਣਾ ਬਣਾਉਂਦਿਆਂ ਹੱਥਾਂ ਨਾਲ ਗਹਿਣਾ ਬਣਾਉਂਦਾ, ਕਸਟਮਰ ਨਾਲ ਸਾਹਮਣੇ ਮੋਹਰੇ ਬੰਦੇ ਨਾਲ ਗੱਲ ਕਰਦਾ, ਪਰ ਚਿੱਤ ਉਹਦਾ ਧਿਆਨ ਗਹਿਣੇ ਦੀ ਬਰੀਕੀ 'ਚ। ਬੱਚਾ ਪਤੰਗ ਉਡਾਉਂਦਾ, ਨਾਲ ਦਿਆਂ ਨਾਲ ਗੱਲਾਂ ਵੀ ਕਰਦਾ, ਧਿਆਨ ਪਤੰਗ ਦੀ ਡੋਰ ਵਿੱਚ। ਬੀਬੀਆਂ ਸਿਰ ਤੇ ਘੜਾ ਚੁੱਕ ਕੇ ਪਾਣੀ ਲਿਆਉਂਦੀਆਂ ਨੇ, ਗੱਲਾਂ ਵੀ ਕਰਦੀਆਂ ਨੇ, ਚਿੱਤ ਘੜੇ ਵਿੱਚ। ਜੇ ਇੰਨਾ ਕੁਝ ਕੀਤਿਆਂ ਚਿੱਤ ਕੰਮਕਾਰ ਕਰਦਿਆਂ ਰੱਬ ਦੇ ਨਾਮ ਵਿੱਚ ਵੀ ਲਾਇਆ ਜਾ ਸਕਦਾ ਹੈ। ਕਹਿੰਦੇ ਤਰਲੋਚਨ, ਜੇ ਕਿਰਤ ਕਰਦਿਆਂ ਚਿੱਤ ਕੰਮ ਵਿੱਚ ਰਹਿ ਸਕਦਾ ਹੈ, ਗੱਲਾਂ ਕਰਦਿਆਂ, ਤਾਂ ਹੱਥਾਂ ਪੈਰਾਂ ਨਾਲ ਕੰਮ ਕਰਦਿਆਂ ਚਿੱਤ ਰੱਬ ਵਿੱਚ ਵੀ ਰਹਿ ਸਕਦਾ। ਨਾਮਾ ਕਹੈ ਤਿਲੋਚਨਾ ਮੁਖ ਤੇ RAM ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਔਰ ਸਾਧ ਸੰਗਤ, ਸਭ ਤੋਂ ਵੱਡੀ ਗੱਲ ਵਿਸ਼ਵਾਸ ਦੀ ਕਿ ਜਿਹਨੂੰ ਮੈਂ ਜਪ ਰਿਹਾ ਉਹ ਪ੍ਰਗਟ ਜ਼ਰੂਰ ਹੈ। ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹਦੇ ਹੋ, ਮੱਥਾ ਟੇਕਦੇ ਹੋ, ਪਰਕਰਮਾ ਕਰਦੇ ਹੋ, ਇਹ ਗੱਲ ਯਾਦ ਰੱਖਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਇਕੱਲੇ ਕਾਗਜ਼ਾਂ ਦਾ ਗ੍ਰੰਥ ਨਹੀਂ ਹੈ। ਰੋਜ਼ ਪੜ੍ਹਾਇਆ ਜਾਂਦਾ ਹੈ, ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ ਰੋਜ਼ ਯਾਦ ਕਿਉਂ ਕਰਾਉਣਾ ਪੈਂਦਾ? ਕਹਿੰਦੇ ਭਾਈ ਰੋਜ਼ ਚਿੱਤ ਵਿੱਚ ਯਾਦ ਕਰ ਕਿ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਜਦੋਂ ਤੂੰ ਮੰਨਣਾ ਸ਼ੁਰੂ ਕਰ ਦੇਂਗਾ ਕਿ ਗੁਰੂ ਗ੍ਰੰਥ ਸਾਹਿਬ ਪ੍ਰਗਟ ਗੁਰਾਂ ਦੀ ਦੇਹ ਹੈ, ਤਾਂ ਜਦੋਂ ਮੰਨਣਾ ਸ਼ੁਰੂ ਕਰ ਦੇਂਗਾ ਨਾ, ਫਿਰ ਪ੍ਰਤੱਖ ਗੁਰੂ ਪ੍ਰਗਟ ਹੋਣ ਲੱਗ ਜਾਏਗਾ। ਇੱਕ ਵਾਰ ਹੋਰ ਧਿਆਨ ਨਾਲ ਸੁਣਿਓ, ਤੁਸੀਂ ਨਿਤਨੇਮ ਵਿੱਚ ਪੜ੍ਹੋਗੇ, ਜਿੱਥੇ ਪਾਤਸ਼ਾਹ ਕਹਿੰਦੇ ਭਾਈ ਤੂੰ ਮੰਨਣਾ ਸ਼ੁਰੂ ਕਰ, ਪ੍ਰਗਟ ਹੋਣ ਲੱਗ ਜਾਏਗਾ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਉਤੋਂ ਅਗਲੀ ਪੰਕਤੀ ਕੀ ਹੈ? gurbani ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਸਿੱਖਾ ਜਿੱਦਣ ਤੂੰ gurbani ਨੂੰ ਗੁਰੂ ਮੰਨਣ ਲੱਗ ਜਾਏਗਾ, ਯਾਦ ਰੱਖੀ ਪ੍ਰਤੱਖ ਗੁਰੂ ਪ੍ਰਗਟ ਹੋਣ ਲੱਗ ਜਾਏਗਾ। ਗੱਲ।